ਝੂਠ ਮਾਰਨ ਨੂੰ ਜਿੰਨਾ ਮਰਜ਼ੀ ਮਾਰੀ ਜਾਓ।
ਇੱਕ ਬਹੁਤ ਮਸ਼ਹੂਰ ਯੂਟਿਊਬਰ ਆ, ਤੁਸੀਂ ਜਾਣਦੇ ਹੀ ਹੋਵੋਗੇ ਉਹਨੂੰ। ਕਹਿੰਦਾ ਕਿ ਅਸੀਂ ਅੱਸੀ ਵਿੱਘੇ ਤੁਹਾਨੂੰ ਦਿਖਾਉਣੇ ਆ ਸਬਜ਼ੀ ਮੰਡੀ ਇਹਨਾਂ ਦੀ।
ਹਾਂ, ਆਹ ਸਬਜ਼ੀ ਮੰਡੀ ਇਹਨਾਂ ਦੀ।
ਵੇ ਅਸੀਂ ਆ ਜਾਲੀ ਲਵਾਉਣੀ ਇਹਦੇ ਉੱਤੇ, ਤੇ ਸਾਡੀ ਜੇ ਕੋਈ ਵੀਡੀਓ ਵੇਖਦਾ ਹੋਵੇ ਜਿਹੜਾ ਬੰਦਾ ਕੋਈ ਜਾਲੀਆਂ ਲਾਉਂਦਾ ਉੱਤੇ ਇੰਜਣਾਂ ਦੇ, ਤੇ ਬਾਈ ਜੀ ਸਾਨੂੰ ਜ਼ਰੂਰ ਆਪਦਾ ਕੰਟੈਕਟ ਨੰਬਰ ਦਿਆ ਜੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ ਇੱਕ ਹੋਰ ਵਲੌਗ ਦੇ ਵਿੱਚ। ਚੜ੍ਹ ਗਿਆ ਜੀ ਦਿਨ, ਲੱਗ ਪਏ ਆ ਮਸ਼ੀਨਾਂ ਦੀਆਂ ਸਫਾਈਆਂ ਸਫੂਈਆਂ ਕਰਨ। ਆਹ ਮਸ਼ੀਨ ਨੇ ਇੱਧਰ ਨੂੰ ਜਾਣਾ, ਇਹਨੇ ਉੱਧਰ ਨੂੰ ਜਾਣਾ, ਉਹਨੇ ਜਾਣਾ ਮਟਰਾਂ ਤੇ, ਤੇ ਰਾਈ ਮਤਲਬ ਸਰ੍ਹੋਂ ਤੇ। ਤੇ ਕੱਲ੍ਹ ਕੰਮ ਠੰਡਾ ਹੀ ਸੀਗਾ, ਤੇ ਅੱਜ ਥੋੜ੍ਹੇ ਜਿਹੇ ਰਾਤ ਬੱਦਲ ਵਿਖਾਤੇ ਸੀ ਰੱਬ ਨੇ, ਹੁਣ ਇਹਨਾਂ ਦੀ ਫੇਰ ਭਾਰੀ ਪੈ ਗਈ, ਬਣ ਗਈ ਆ ਕਿ ਬਾਦਲ ਆ ਗਿਆ ਸਰਦਾਰ ਜੀ, ਚਲੋ। ਹੁਣ ਇਹਨਾਂ ਨੇ ਹਰੀਆਂ ਹੀ ਹਰੀਆਂ ਨੂੰ ਹੀ ਪੈ ਜਾਣਾ। ਤੇ ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਇਹ ਤੜਕੇ ਮਾਰ ਕੇ ਕੱਪੜਾ ਕੁਪੜਾ ਇੱਕ ਵਾਰੀ ਸਾਫ ਸੂਫ ਕਰਕੇ ਸਾਰੀਆਂ ਤੇ ਤੁਰ ਪਈਦਾ। ਟਾਹਣੀਆਂ ਬਹੁਤ ਡਿੱਗਦੀਆਂ ਇੰਜਨ ਦੇ ਸੰਨ 'ਚ। ਦੱਸਿਓ ਕੋਈ ਬੰਦਾ ਜੇ ਕਿਸੇ ਨੂੰ ਜਾਣਦਾ ਹੋਵੇ, ਅਸੀਂ ਆ ਜਾਲੀ ਲਵਾਉਣੀ ਇਹਦੇ ਉੱਤੇ, ਤੇ ਸਾਡੀ ਜੇ ਕੋਈ ਵੀਡੀਓ ਵੇਖਦਾ ਹੋਵੇ ਜਿਹੜਾ ਬੰਦਾ ਕੋਈ ਜਾਲੀਆਂ ਲਾਉਂਦਾ ਉੱਤੇ ਇੰਜਣਾਂ ਦੇ, ਤੇ ਬਾਈ ਜੀ ਸਾਨੂੰ ਜ਼ਰੂਰ ਆਪਦਾ ਕੰਟੈਕਟ ਨੰਬਰ ਦਿਆ ਜੇ। ਅਸੀਂ ਆ ਜਾਲੀ ਲਵਾਉਣੀ ਉੱਤੇ, ਇਹਨੂੰ ਬੰਦ ਕਰਾਉਣਾ, ਟਾਹਣ ਟੂਣ ਡਿੱਗਣ ਤੋਂ ਜਿਹੜਾ ਬਚਾਅ ਰਵੇ ਇੰਜਨ ਤੇ, ਕੋਈ ਸੈਂਸਰਾਂ ਵਾਲਾ ਇੰਜਣ ਆ, ਕੋਈ ਮਾੜੀ ਜਿਹੀ ਨਿੱਕੀ ਤੇ ਇਹਨੂੰ ਫਿਰ ਥੋੜ੍ਹੀ ਸਾਂਭ ਜ਼ਿਆਦਾ ਚਾਹੀਦੀ ਆ। ਇਹਦਾ ਥੋੜ੍ਹਾ ਜਿਹਾ ਮੈਨੂੰ ਲੱਗਦਾ ਸੈਟਿੰਗ ਹਿਲਾਉਣੀ ਪੈਣੀ ਇਹਦੀ ਜਾਲੀ ਲੱਗਣ ਦੀ, ਜਿੱਥੋਂ ਤੱਕ ਸਾਨੂੰ ਲੱਗਦਾ। ਕਿਉਂ ਜਿਹੜੀਆਂ ਦੂਜੀਆਂ ਜਿਵੇਂ ਵਿਸ਼ਾਲ ਹੋ ਗਈ, ਵਿਸ਼ਾਲ ਦਾ ਇੰਜਣ ਹੈਗਾ ਨੀਵਾਂ ਥੋੜ੍ਹਾ ਜਿਹਾ, ਤੇ ਉਹਦੇ ਆ ਟੈਂਕ ਦੇ ਹਿਸਾਬ 'ਤੇ ਹੀ ਬਣ ਜਾਂਦਾ। ਤੇ ਇਹ ਇੰਜਣ ਦਾ ਸਲੈਂਸਰ ਹੈਗਾ ਨਿਕਲਦਾ ਤਾਂਹ ਨੂੰ, ਇਹ ਸਾਡੇ ਸਮਝ 'ਚ ਨਹੀਂ ਆਉਂਦਾ ਪਿਆ ਕਿਹੜੇ ਹਿਸਾਬ ਨਾਲ ਲੱਗੂਗੀ ਜਾਲੀ। ਜੇ ਤਾਂ ਪਾਈਪਾਂ ਦੇ ਉੱਤੇ ਲਾਉਣੇ ਆ ਜਾਲੀ, ਫਿਰ ਤਾਂ ਭੈੜੀ ਬਹੁਤ ਲੱਗੂਗੀ। ਤੇ ਜੇ ਕਿਸੇ ਬਾਈ ਮੇਰੇ ਨੇ ਕਿਸੇ ਨੇ ਲਵਾਇਆ ਹੋਵੇ ਆਪਦੀ ਮਸ਼ੀਨ ਤੇ, ਤੇ ਸਾਨੂੰ ਉਹਨਾਂ ਦਾ ਨੰਬਰ ਦਿਆ ਜੇ ਜ਼ਰੂਰ। ਅਸੀਂ ਇੱਕ ਵਾਰੀ ਗੱਲ ਕਰਕੇ ਉਹਨਾਂ ਨਾਲ, ਉਹਨਾਂ ਨੂੰ ਵਿਖਾ ਕੇ ਜੁਗਾੜ ਤੇ ਲਵਾਉਣਾ, ਤੇ ਜ਼ਰੂਰ ਦੱਸਿਓ ਜੀ। ਚਲੋ ਜੀ, ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਚੱਲਦੇ ਹਾਂ ਤੁਹਾਨੂੰ ਲੈ ਕੇ ਮਸ਼ੀਨਾਂ ਦੇ ਨਾਲ। ਬਣੇ ਰਹੋ ਸਾਡੇ ਵਲੌਗ ਦੇ ਨਾਲ ਤੇ ਤੁਹਾਨੂੰ ਵਿਖਾਉਣੇ ਅੱਜ ਆਪਾਂ ਕਿੱਥੇ ਚਲਾਉਣੇ ਮਸ਼ੀਨ। ਅੱਜ ਆਪਣੀ ਚੱਲੂਗੀ ਬਾਹਲੀ ਮਿਹਨਤ ਮਸ਼ੀਨ ਡੈਮ ਦੇ ਨਾਲ, ਤੇ ਡੈਮ ਫਿਰ ਉਹਨਾਂ ਨੇ ਡੈਮ ਦਿਖਾਵਾਂਗੇ ਜਿੱਥੋਂ ਇਹ ਪਾਣੀ ਸਾਰਾ ਲੈਂਦੇ ਆ, ਸਪਲਾਈ ਹੁੰਦਾ ਸਾਰੇ ਇਹਨਾਂ ਦੇ ਖੇਤਾਂ ਖੂਤਾਂ ਨੂੰ। ਬੋਰਾਂ ਦਾ ਪਾਣੀ ਤਾਂ ਐਸਾ ਵੈਸਾ ਹੀ ਇਹਨਾਂ ਦਾ, ਜ਼ਿਆਦਾ ਤਾਂ ਨਹਿਰੀ ਪਾਣੀ ਹੀ ਵਰਤਦੇ ਆ ਇਹ। ਨਹਿਰੀ ਵੀ ਰਾਤ ਮੀਂਹ ਥੋੜ੍ਹਾ ਇਹਨਾਂ ਦੇ ਐਤਕੀ ਸਾਉਣ 'ਚ ਥੋੜ੍ਹਾ ਮੀਂਹ ਜ਼ਿਆਦਾ ਸੀਗਾ, ਤਾਂ ਐਤਕੀ ਫਸਲ ਜ਼ਿਆਦੀ ਆ, ਨਹੀਂ ਤਾਂ ਫਸਲ ਤਾਂ ਇੱਥੇ ਤੀਹ ਤੀਹ ਪੈਂਤੀ ਪੈਂਤੀ ਪਰਸੈਂਟ ਹੀ ਹੁੰਦੀ ਹੈ। ਜਿਵੇਂ ਤੀਹ ਪਰਸੈਂਟ ਹੋ ਗਿਆ ਕਣਕ, ਤੀਹ ਪੈਂਤੀ ਤੀਹ ਸਰ੍ਹੋਂ, ਦਸ ਵੀਹ ਪਰਸੈਂਟ ਹੁੰਦੇ ਆ ਜੌਂ। ਚੱਲ ਗਏ ਸਰਦਾਰ ਜੀ, ਤੁਸੀਂ ਅੱਜ ਕਿੱਧਰ ਨੂੰ ਜਾਣਾ? ਐ ਨੂੰ?
ਇੱਧਰ ਨੂੰ।
ਠੀਕ ਆ, ਠੀਕ ਆ। ਤੇ ਉਹਨੇ ਤੇ ਪ੍ਰੀਤ ਉਹਨੇ ਪ੍ਰੀਤ ਉਹਨੇ
ਇੱਥੋਂ ਇੱਧਰ ਨੂੰ ਪਹਾੜੀ ਵੱਲ ਨੂੰ।
ਪਹਾੜੀ ਵੱਲ ਨੂੰ ਜਾਊ ਇਹ। ਠੀਕ ਆ।
ਉਹ ਪਹਾੜੀ ਵਾਲੇ
ਸਾਡੇ ਬੰਦਿਆਂ ਨੇ ਯਾਰ ਸ਼ੀਸ਼ਾ ਭੰਨ ਲਿਆ ਭੈਣ ਜੀ।
ਮਿੰਟ ਮਾਰਿਆ ਜੀ।
ਯਾਰ ਲਾਈਵ ਵੀ ਕਸੂਤੇ ਖਾਣ ਵਾਲੇ
ਕੁਹਾੜੀ ਛੱਡੀ ਤਾਣ ਤੋੜਦੇ ਨੇ।
ਮਦਾ ਬਚਾ ਕਰਦੇ ਵੱਜੇ ਨਾ ਫੇਰ ਤੇ ਵੱਜੇ।
ਚਲੋ ਜੀ, ਜੁੜੇ ਰਹੋ ਸਾਡੇ ਵਲੌਗ ਦੇ ਨਾਲ ਤੇ ਤੁਹਾਨੂੰ ਦਿਖਾਉਣ। ਪਹਾੜ ਵੇਖੋ ਜੀ, ਬਹੁਤ ਸੋਹਣੇ ਲੱਗਦੇ ਆ ਇੱਥੋਂ ਐ ਜਦੋਂ ਐ ਮੁੜੀਦਾ ਨਾ। ਮਾਰੋ ਨਿਗਾਹ, ਆਹ ਦੇਖ ਲਓ ਜੀ ਐਮਪੀ ਦੇ ਰਾਹ। ਅੱਜ ਰਾਹਾਂ ਦੇ ਵਿੱਚ ਦੀ, ਨਦੀਆਂ ਦੁਨੀਆਂ ਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ। ਤੋਤੇ ਦੇਖ ਲਓ ਜੀ।
ਯਾਰ ਜੁਗਾੜ ਤਾਰਾਂ ਦਾ ਬਹੁਤ ਆ ਵੀਰੇ ਇੱਧਰ। ਦੇਖ ਲਓ ਜੀ।
ਚੱਲੀ ਜਾਂਦੀ ਆ ਜੀ ਰਾਣੀ। ਇਹ ਹੈ ਜੀ ਜਵਾ, ਤੇ ਆਪਣੇ ਜਵੀ ਕਹਿੰਦੇ ਆ, ਜਵਾ। ठीक है, बढ़िया है, बढ़ियन। यूट्यूब पे चैनल है हमारा, वीडियो डालते होते हैं यूट्यूब पे।
ਇਹ ਐਮਪੀ ਦਾ ਬਾਜ਼ਾਰ ਆ, ਹਫਤੇ ਦੀ ਹਫਤੇ ਲੱਗਦਾ ਹਰ ਪਿੰਡ 'ਚ।
ਤੁਹਾਨੂੰ ਦਿਖਾਉਣੇ ਆ ਜੀ ਸਬਜ਼ੀ ਮੰਡੀ ਇਹਨਾਂ ਦੀ।
ਹਾਂ, ਆਹ ਸਬਜ਼ੀ ਮੰਡੀ ਇਹਨਾਂ ਦੀ।
ਮੱਛੀ ਮੁੱਛੀ ਨਹੀਂ ਮਿਲਦੀ ਇਹਨਾਂ ਦੀ ਮੰਡੀ 'ਚ?
ਨਹੀਂ, ਮੱਛੀ
ਮਛਲੀ ਜਾਂ ਮੁਰਗਾ ਹੈ।
ਹਾਂ ਹਾਂ,
ਆ ਕੀ ਹੈ?
ਇਹ ਉਹ ਟਿੰਡੇ ਕੀ ਇਹਨੂੰ ਕਹਿੰਦੇ ਹੁੰਦੇ ਆ, ਬਤਾਊਂ ਹੀ, ਹਰੇ ਬਤਾਊਂ। ਇਹ ਹਰੇ ਬਤਾਊਂ ਇਹਨਾਂ ਦੇ।
ਉਹ ਆਪਣੇ ਵਰਗੇ ਹੀ ਹੈ।
ਹੂੰ, ਕੀ ਹਾਲ ਆ?
ਬਾਜ਼ਾਰ ਐਮਪੀ ਦਾ। ਚੱਪਲਾਂ ਲਓ, ਹਲਦੀ ਲਓ, ਜੋ ਮਰਜ਼ੀ ਲਓ ਇਹਨਾਂ ਤੋਂ।
ਚੱਲ ਗਏ ਆ ਜੀ। ਆ ਜੀ ਰਾਹ ਬਾਹਲੇ ਤੰਗ ਆ ਕੁੜੀ ਹੋਵੇ ਨਾ ਇੱਥੇ। ਫਸਲ ਫਸਲ ਵੱਢਣ ਦਾ ਆਉਂਦਾ ਤਾਂ ਹੈਗਾ ਸਵਾਦ, ਪਰ ਸਾਲੇ ਰਾਹ ਬਹੁਤ ਤੰਗ ਆ। ਅੱਜ ਇੱਥੇ ਚੱਲੂਗੀ। ਥੱਲੇ ਡਿੱਗ ਪਈ ਓਏ। ਆਏ ਆ ਜੀ ਮਸ਼ੀਨ ਕੋਲੇ, ਚੱਲੀ ਜਾਂਦੀ ਆ ਪਿਸੀਏ ਤੇ। ਉਹਦੇ ਬਾਅਦ ਅੱਗ ਵੱਢਣੀ ਆ। ਪੱਥਰ ਬਹੁਤ ਆ ਇਹਨਾਂ ਦੇ ਸੜਕਾਂ ਐ ਥਾਂ ਵਿੱਚ, ਜਿੱਥੇ ਪੱਥਰ ਪਏ ਆ ਉੱਥੇ ਹੀ ਪਏ ਆ, ਕੱਢਦੇ ਵੀ ਨਹੀਂ ਕੰਜਰ ਦੇ ਬਾਹਰ। ਆ ਕੁੜੀ ਆਵੇ, ਉਹਨੂੰ ਬਾਹਰ ਕੱਢ ਕੇ ਰੱਖਿਆ ਕਰੋ। ਇੱਕ ਤਾਂ ਪੈਲੀ ਇਹਨਾਂ ਕੋਲੇ ਉਨੀ ਉਨੀ ਆ ਤੇ ਵਿੱਚ ਕੰਜਰਾਂ ਨੇ ਵਿੱਚ ਰੱਖਿਆ ਪੱਥਰ, ਤੇ ਪੱਥਰ ਵੀ ਨਹੀਂ ਕੱਢਦੇ ਕੋਈ ਵਿੱਚ। ਲੈ ਬਾਹ ਇੰਨੇ ਕੁ ਪੱਥਰਾਂ ਬਦਲੇ ਆ, ਇੰਨਾ ਥਾਂ ਸਾਲੇ ਛੱਡੀ ਬੈਠੇ ਆ। ਬਹੁਤ ਟੱਪਦੀ ਆ ਮਸ਼ੀਨ ਇਹਨਾਂ ਦੇ ਵਾਹਣਾਂ 'ਚ। ਮਸ਼ੀਨ ਤਾਂ ਇਉਂ ਆ ਜਿਵੇਂ ਪੱਥਰਾਂ ਵਾਲੀ ਪੈਲੀ ਛੱਡੀ, ਜਿਵੇਂ ਆਪਣੀਆਂ ਜ਼ਮੀਨਾਂ ਵਾ ਉੱਧਰ, ਆਪਣੀਆਂ ਜ਼ਮੀਨਾਂ ਮਾੜਾ ਸਾਹ ਦੇ ਦਿੰਦੀਆਂ ਵਾ ਜਦੋਂ ਪੈਰ ਆਪਾਂ ਜਾਂ ਪੈਰ ਧਰਦੇ ਜਾਂ ਟਾਇਰ ਲੰਘਦਾ। ਇਹ ਨਹੀਂ, ਇਹਦਾ ਹਿਸਾਬ ਨਾਲ ਜਿਹੜੇ ਪੱਥਰ ਵਾਲੀ ਸੜਕ ਤੇ ਮਸ਼ੀਨ ਜਾਂਦੀ ਐ, ਮਸ਼ੀਨ ਨੂੰ ਤੋਰਿਆ ਹੀ ਨਹੀਂ ਜਾਂਦਾ। ਮੈਂ ਬੜਕਦੀ ਆ, ਵੇਖੀ ਨਹੀਂ ਜਾਂਦੀ ਮਸ਼ੀਨ ਬੜਕਦੀ, ਮੁੜ ਕੇ ਤੇਜ਼ ਤੋਰਦੇ ਆਂ ਦਾ। ਆ ਗਏ ਆ ਜੀ ਗੁਰੂ ਨਾਨਕ ਕੋਲੇ, ਹੁਣ ਚੱਲੀ ਜਾਂਦਾ ਜੋਰਾਂ ਤੇ ਕੰਮ। ਹੁਣ ਹੁਣ ਫੜਿਆ ਕਾ ਸਪੀਡ ਕੰਮ ਇਹ। ਉਧਰੋਂ ਪਿੱਛੋਂ ਵੱਢ ਵੱਢ ਕੇ ਇੱਧਰੋਂ ਇੱਧਰ ਨਿਬੇੜ ਕੇ ਤੇ ਆ ਵੀ ਨਿਬੜ ਗਿਆ, ਬਸ ਇਹ ਵੀ ਉੱਧਰ ਜਾਊਗੀ ਹੁਣ। ਇਹ ਕਣਕ ਨੂੰ ਕਹਿੰਦੇ ਆ ਪਿਸੀਆ। ਤਾਂ ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਸੀ ਪਿਸੀਆ ਕਹਿੰਦੇ ਕਾਸ ਨੂੰ ਆ। ਹੁਣ ਇਹਨਾਂ ਨੂੰ ਆਹ ਦੇਖ ਕੇ ਭਾਦੀ ਬਣੀ ਵੀ ਆ
ਜਿਹੜੀ ਸਾਹਮਣੇ ਢੇਰੀ ਕਾਲੇ ਰੰਗ ਦੀ।
ਜਿਹੜੀ ਉਹ ਉਤਲੀ ਢੇਰੀ ਦੀਂਦੀ ਹੈ ਨਾ ਜਿਹੜੀ, ਇਹਨੇ ਭਾਦੀ ਮਚਾਈ ਇਹਨਾਂ ਦੇ। ਤਾਂ ਪਹਿਲੇ ਸਰਦਾਰ ਜੀ ਚਲਤੇ ਹੈਂ ਆਤੇ ਹੈਂ।
ਚਲੋ ਹੌਲੀ ਹੌਲੀ ਕੱਸ ਫੜਦਾ ਜਾਂਦਾ ਕੰਮ। ਜਿੱਦਣ ਆਏ ਸੀ ਉਦਣ ਦੋ ਸੀ, ਫਿਰ ਤਿੰਨ ਹੋ ਗਏ, ਫਿਰ ਚਾਰ ਹੋ ਗਏ, ਹੁਣ ਦਸ, ਪੰਦਰਾਂ, ਵੀਹ, ਪੰਜਾਹ ਤੇ ਪੰਜਾਹ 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 ਵੱਢ ਜਿਆ ਕਰਾਂਗੇ।
ਹੂੰ ਹੂੰ ਆਰਾਮ ਨਾਲ।
ਤੇ ਹੁਣ ਜਿਹੜੇ ਕਹੀ ਜਾਂਦੇ ਕਿ ਅਸੀਂ ਅੱਸੀ ਵਿੱਘੇ ਵੱਢ ਕੇ ਖੜਦੇ ਆ ਰੋਜ਼,
ਆ ਮੈਂ ਛੱਡੀ ਜਾਂਦੇ ਲਾਹੌਰ।
ਅੱਸੀ ਵਿੱਘੇ ਅੱਸੀ ਵਿੱਘੇ ਕਦੋਂ ਵੱਢੂਗੀ ਮਸ਼ੀਨ ਜਾ ਕੇ?
ਹੂੰ ਹੂੰ ਰਾਤ ਦਿਨ ਚ ਵੀ ਬਹੁਤ ਔਖਾ ਹੈ।
ਕਿ ਨਹੀਂ ਵੱਢ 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 ਹੀ ਨਹੀਂ ਸਕਦੀ ਅੱਸੀ ਵਿੱਘੇ। ਹੂੰ
ਅੱਸੀ ਵਿੱਘਿਆਂ ਚ ਫਿਰਨਾ ਕਿਤੇ ਸੌਖੀ ਗੱਲ ਆ? ਝੂਠ ਮਾਰਨ ਨੂੰ ਜਿੰਨਾ ਮਰਜ਼ੀ ਮਾਰੀ ਜਾਓ।
ਇੱਕ ਬਹੁਤ ਮਸ਼ਹੂਰ ਯੂਟਿਊਬਰ ਆ, ਤੁਸੀਂ ਜਾਣਦੇ ਹੀ ਹੋਵੋਗੇ ਉਹਨੂੰ, ਕਹਿੰਦਾ ਕਿ ਅਸੀਂ ਅੱਸੀ ਵਿੱਘੇ ਕਣਕ ਵੱਢ ਕੇ ਖੜਾਈ ਹੈ।
ਛਿਆਸੀ ਵਿੱਘਿਆਂ ਦੀ ਪਾਈ ਸੀ ਵੀਡੀਓ, ਛਿਆਸੀ ਵੀਡੀਓ।
ਛਿਆਸੀ ਛਿਆਸੀ ਵੀਡੀਓ ਦੀ, ਛਿਆਸੀ ਵਿੱਘਿਆਂ ਦੀ, ਛਿਆਸੀ ਵਿੱਘੇ ਦਾ ਦੋ ਮਸ਼ੀਨਾਂ ਲਗਾਤਾਰ ਚੱਲੀ ਜਾਣ, ਛਿਆਸੀ ਵਿੱਘੇ ਵੀ ਨਹੀਂ ਕਿੱਲੇ।
ਹਾਂ, ਜਿੰਨੀਆਂ ਵੱਟਾਂ ਨਾ, ਛਿਆਸੀ ਵੱਟਾਂ ਹੀ ਟਪਾਈ ਜਾਵੇ ਸਾਰੇ ਦਿਨ ਤੇ ਕੁੜੀ ਬੱਸ ਹੋ ਜਾਣੀ।
ਹੂੰ ਹਾਂ, ਜਿੰਨੀਆਂ ਇਹਨਾਂ ਦੇ ਵੱਟਾਂ। ਬੜਾ ਨਾਮੀ ਯੂਟਿਊਬਰ ਆ, ਸਾਰਿਆਂ ਨੂੰ ਪਤਾ ਹੀ ਆ, ਦੱਸਿਓ ਤੁਸੀਂ ਕਮੈਂਟਾਂ 'ਚ ਨਾ।
ਛਿਆਸੀ ਕਿੱਲੇ ਕਹੀ ਜਾਂਦਾ ਉਹ।
ਹਾਂ, ਛਿਆਸੀ ਕਿੱਲੇ ਸਾਡੇ ਤੋਂ ਤਾਂ ਨਹੀਂ ਭਰਾ ਵੱਢੇ ਜਾਣੇ, ਐਵੇਂ ਕਹਿ ਦਈਏ ਪੰਜਾਹ ਵੱਢ ਜੀਏ ਬੜੇ ਆ।
ਹੂੰ ਉਹ ਯਾਰ ਮਸ਼ੀਨ ਥੋੜੀ ਤੋੜ ਲੈਣੀ ਸਾਲੀ ਭੈਣ ਚੋਦ ਪੰਜ ਸੱਤ ਸੌ ਬਦਲੇ।
ਹਾਂ, ਐ ਕੁੜੀ ਆਵੇ ਝੂਠ ਵੀ ਨਾ ਐ ਛੱਡਣਗੇ ਤੇ ਬਸ ਉਹਨਾਂ ਦੂਜਾ ਤਾਂ ਤੋਂ ਦੀਆਂ ਗੱਲਾਂ ਕਰਾ ਦਿੰਦੇ ਆ। ਚਲੋ ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਪਿੰਡ ਚੱਲ ਕੇ। ਇਹਨਾਂ ਗਈਆਂ ਜੀ ਆ ਡੇਰੇ ਤੇ, ਤੇ ਗੋਰਾ ਸਾਡਾ ਲੱਗਾ ਪਿਆ ਰੋਟੀਆਂ ਲਾਉਣ। ਆ ਝੂੜ ਦਾ ਨਿਸ਼ਾਨ ਸਾਹਿਬ ਵਾਲਾ ਝੰਡਾ ਇਹ ਲੱਗਾ ਪਿਆ ਰੋਟੀਆਂ ਲਾਉਣ। ਕਿੰਨੀਆਂ ਕੁ ਰਹਿ ਗਈਆਂ?
ਰੋਟੀਆਂ ਬਸ ਲਾਈ ਚੱਲੋ ਬਸ।
ਕੱਲ ਕੱਲ ਬੰਦਾ ਤੈਨੂੰ ਕੀ ਪੁੱਛਦਾ ਸੀ ਕਿੰਨੇ ਦੀ ਪਲੇਟ ਆ? ਕੱਲ ਅਸੀਂ ਸ਼ਾਮ ਨੂੰ ਆਦੀ ਰੋਟੀ ਲਾਉਂਦੇ ਸੀਗੇ ਤੇ ਇੱਥੇ ਕੋਈ ਆਇਆ, ਕਹਿੰਦਾ ਕਿਤਨੇ ਕੀ ਪਲੇਟ ਦੇਤੇ ਹੋ ਸਰਦਾਰ ਜੀ? ਮੈਂ ਕਿਹਾ ਸਾਡੇ ਆਪਦੀ ਆ ਖਾਣ ਨੂੰ, ਇਹ ਆਪਦਿਆਂ ਦੀ ਬੰਦਿਆਂ ਦੀ ਪੂਰੀ ਹੋ ਜੇ ਬੜੀ ਆ। ਮੈਂ ਤੂੰ ਖਾ ਜਾ ਕੋਈ ਨਹੀਂ, ਪੈਸੇ ਦਾ ਕੋਈ ਨਹੀਂ, ਪਰ ਕਹਿੰਦਾ ਹਮੇ ਲਗਾ ਕਿ ਢਾਬਾ ਹੈ। ਤੂੰ ਕੀ ਵੇਹਣਾ, ਤੂੰ ਵੀਡੀਓ ਨਹੀਂ ਵੇਖਦਾ ਗਾ ਸਾਡੀਆਂ, ਹੈਂ? ਵੀਡੀਓ ਕੌਣ ਨਹੀਂ ਵੇਖਦਾ? ਸੋਢੀ ਲੱਗਾ ਪਿਆ ਪਾੜਨ ਰੋਟੀਆਂ, ਹੈਂ? ਸੋਢੀ ਦੇਤਾ ਦਸ ਪੰਜਾਂ ਨੂੰ ਗੇੜਾ ਕਿ ਨਹੀਂ?
ਹੂੰ ਪੰਜ ਹੋ ਗਈਆਂ।
ਹੈਂ? ਬਸ ਪੰਜ ਕੁ ਕਹਿ ਹੋਰ ਖਾਣੀਆਂ,
ਹੂੰ।
ਖਾਏਗਾ ਤਾਂ ਸਿਰ ਨੂੰ ਕੁੱਖ ਕਰੇਗਾ। ਚਲੋ ਜੀ, ਉਹ ਵੀ ਆ ਗਈਆਂ ਦੋਵੇਂ, ਉੱਧਰ ਖੜੀਆਂ ਅੱਜ। ਤੇ ਆਹ ਲਾ ਕੇ ਤੇ ਹੁਣ ਸਵੇਰੇ ਟਾਈਮ ਨਾਲ ਨਿਕਲਾਂਗੇ ਫੇਰ, ਹਨੇਰਾ ਹੀ ਹੋ ਜਾਂਦਾ ਰੋਜ਼ ਪੈਂਦਿਆਂ ਕਰਦਿਆਂ ਨੂੰ। ਚਲੋ ਜੀ, ਦੱਸਿਓ ਕਮੈਂਟ ਕਰਕੇ ਤੁਹਾਨੂੰ ਅੱਜ ਦਾ ਸਾਡਾ ਵਲੌਗ ਕਿਵੇਂ ਦਾ ਲੱਗਾ।
ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।